ਹੁਣ ਜਿਸ ਸ਼ਖਸੀਅਤ ਦੀ ਗੱਲ ਕਰਨ ਲੱਗੇ ਹਾਂ, ਉਹਦੇ ਬਾਰੇ ਅੰਗਰੇਜ਼ ਸ਼ਬਦ ਪਤਾ ਕੀ ਵਰਤਦੇ ਨੇ? ਅਸੀਂ ਬਹੁਤ ਘੱਟ ਖੋਜ ਕੀਤੀ ਹੈ। ਉਹ ਕਹਿੰਦੇ ਸਪਿਰਚੁਅਲ ਕਮ ਕਮਾਂਡਰ, ਇੱਕ ਐਸਾ ਕਮਾਂਡਰ, ਇੱਕ ਐਸਾ ਜਥੇਦਾਰ ਜਿਹਦਾ ਮੂਲ ਰੂਹਾਨੀਅਤ ਦੇ ਵਿੱਚੋਂ ਪੈਦਾ ਹੋਇਆ, ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਨੇ ਉੱਥੇ ਕੇਂਦਰ ਸਥਾਪਿਤ ਕੀਤਾ। ਬਾਬਾ ਦੀਪ ਸਿੰਘ ਪਹੂਵਿੰਡ ਤੋਂ ਇਸ ਇਲਾਕੇ ਦੇ ਵਿੱਚ ਆ ਗਏ। ਇਸ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਲੱਖੀ ਜੰਗਲ ਦੀ ਸ਼ੁਰੂਆਤ ਹੈ, ਫਕੀਰ ਲੱਖੀ ਸ਼ਾਹ ਦੇ ਨਾਮ ਦੇ ਉੱਪਰ ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਨਾਲ ਉਹਦੀ ਵਿਚਾਰ ਤੋਂ ਹੋਈ ਸੀ। ਉਸ ਤੋਂ ਬਾਅਦ ਲੱਖੀ ਜੰਗਲ ਦਾ ਨਾਮ ਕਲਗੀਧਰ ਪਾਤਸ਼ਾਹ ਵਰਤਦੇ ਨੇ, ਲੱਖੀ ਜੰਗਲ ਖਾਲਸਾ। ਉਸ ਤੋਂ ਨਾਲ ਹੀ ਮੁਅੱਸਰੇ ਆਲਮਗੀਰੀ ਦੇ ਵਿੱਚ ਲੱਖੀ ਜੰਗਲ ਦਾ ਨਾਮ ਆਉਂਦਾ ਹੈ ਤੇ ਉਹਦੇ ਤੋਂ ਬਾਅਦ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ ਦਾ ਬੇਟਾ ਜਦੋਂ ਮੁਲਤਾਨ ਦਾ ਹਾਕਮ ਬਣਦਾ ਹੈ, ਉਹਨਾਂ ਸਨਦਾਂ ਦੇ ਵਿੱਚ ਲੱਖੀ ਜੰਗਲ ਦਾ ਨਾਮ ਆਉਂਦਾ ਹੈ। ਲੱਖੀ ਜੰਗਲ ਦਾ ਇਹ ਇਲਾਕਾ, ਇਹਨੂੰ ਕਾਠ ਗਿੱਲਾ ਤੇ ਕਾਠ ਕੜ ਵੀ ਕਿਹਾ ਜਾਂਦਾ ਹੈ। ਉਹਦੇ ਕੁਝ ਕਾਰਨ ਨੇ। ਇੰਨਾ ਜ਼ਿਆਦਾ ਸੰਘਣਾ ਜੰਗਲ ਸੀ, ਕੰਡਿਆਲਾ ਜੰਗਲ ਸੀ ਕਿ ਆਮ ਫੌਜਾਂ ਇਸ ਇਲਾਕੇ 'ਚ ਆਉਂਦੀਆਂ ਨਹੀਂ ਸੀ, ਇਸ ਕਰਕੇ ਸੁਰੱਖਿਅਤ ਵੀ ਸੀ। ਤਲਵੰਡੀ ਸਾਬੋ, ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡਾਂ ਦਾ ਨਾਮ ਤਲਵੰਡੀ ਹੋਵੇਗਾ, ਉਹ ਪਿੰਡ ਇੱਕ ਪਿੰਡ ਦੇ ਵਿੱਚੋਂ ਨਿਕਲਿਆ ਹੋਵੇਗਾ। ਤਲ ਦੀ ਵੰਡ, ਉਹ ਜ਼ਮੀਨੀ ਵੰਡ ਚੋਂ ਪੈਦਾ ਹੋਇਆ ਹੋਵੇਗਾ। ਜਿੰਨੇ ਵੀ ਪਿੰਡਾਂ ਦਾ ਤੁਸੀਂ ਹਸਬ ਸ਼ਜਰਾ ਜਾਂ ਉਹਨਾਂ ਦੀ ਜਿਹੜੀ ਜ਼ਰਾਇਤੀ ਖੇਤਰ ਦੀ ਮਲਕੀਅਤ ਤੇ ਜਾਂ ਫਿਰ ਉਹਨਾਂ ਦੇ ਪਟਵਾਰੀਆਂ ਦੇ ਕੋਲ ਇੰਦਰਾਜ਼ ਪੁਰਾਣੇ ਜਾ ਕੇ ਵੇਖ ਲਓ, ਜਿਸ ਪਿੰਡ ਦਾ ਨਾਮ ਤਲਵੰਡੀ ਹੋਵੇਗਾ, ਉਹ ਜ਼ਮੀਨੀ ਵੰਡ ਦੇ ਵਿੱਚੋਂ ਨਿਕਲਿਆ ਹੋਵੇਗਾ, ਤਲ ਦੀ ਵੰਡ ਦੇ ਵਿੱਚੋਂ। ਸਾਬੋ ਦੇ ਨਾਮ ਦੇ ਉੱਪਰ ਤਲਵੰਡੀ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕਿਵੇਂ ਮੁਲਾਕਾਤ ਹੋਈ, ਅਸੀਂ ਸਾਰੇ ਜਾਣਦੇ ਹਾਂ। ਬਾਬਾ ਦੀਪ ਸਿੰਘ ਜੀ ਇੱਥੇ ਨੇ। ਬਾਬਾ ਸੁੱਧਾ ਸਿੰਘ ਜੀ ਨਾਲ ਸੀ, ਉਮਰ 94 ਸਾਲ ਦੇ ਕਰੀਬ ਜਦੋਂ ਸ਼ਹੀਦ ਹੁੰਦੇ ਨੇ। ਉਹਦੇ ਤੋਂ ਇਲਾਵਾ ਸਭ ਤੋਂ ਅਹਿਮ ਗੱਲ, ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਅਨੰਦਪੁਰ ਸਾਹਿਬ ਦੇ ਜਿਹੜੇ ਧਾਰਮਿਕ ਸਥਾਨ ਨੇ, ਜਿਨ੍ਹਾਂ 'ਚ ਗੁਰਦੁਆਰਾ ਸੀਸਗੰਜ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਗੁਰੂ ਕੇ ਮਹਿਲ ਬੀਬੀ ਜੀਤੋ ਜੀ ਦਾ ਸੰਸਕਾਰ ਕੀਤਾ ਗਿਆ, ਜਿਹੜੇ ਇਹ ਅਹਿਮ ਸਾਡੇ ਸਥਾਨ ਸੀ, ਉਹਨਾਂ ਦੀ ਸੇਵਾ ਦਿੱਤੀ ਸੀ ਗੁਰਬਖਸ਼ ਦਾਸ ਉਦਾਸੀ ਨੂੰ। ਤੇ ਜਦੋਂ ਬਾਬਾ ਦੀਪ ਸਿੰਘ ਹੁਣਾਂ ਦੇ ਕੋਲ ਇਸ ਸਾਰੇ ਪ੍ਰਬੰਧ ਦੀ ਜ਼ਿੰਮੇਵਾਰੀ ਆਈ ਤੇ ਉਹਨਾਂ ਨੇ ਸਰਦਾਰ ਗੁਰਬਖਸ਼ ਸਿੰਘ ਲੀਲ, ਜਿਹੜੇ ਬਾਅਦ ਦੇ ਵਿੱਚ ਜਹਾਨ ਖਾਨ ਦੀਆਂ ਫੌਜਾਂ ਦੇ ਨਾਲ ਲੜ ਕੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਅਨੰਦਪੁਰ ਸਾਹਿਬ ਭੇਜਿਆ ਤੇ ਅਨੰਦਪੁਰ ਸਾਹਿਬ ਦਾ ਦੁਬਾਰਾ ਪ੍ਰਬੰਧਕੀ ਢਾਂਚਾ ਉਸੇ ਤਰ੍ਹਾਂ ਦੇ ਨਾਲ ਤਿਆਰ ਕੀਤਾ ਗਿਆ। ਹੁਣ ਇਸ ਤਖਤ ਦਾ ਤੇ ਦਰਬਾਰ ਸਾਹਿਬ ਦਾ ਸੰਬੰਧ, ਜਦੋਂ ਸਿੰਘਾਂ ਨੇ ਨਾਦਰ ਸ਼ਾਹ ਤੇ ਹੋਰ ਲੁਟੇਰਿਆਂ ਨੂੰ ਲੁੱਟਿਆ ਤੇ ਉਹਦੀ ਲੁੱਟ ਦੇ ਵਿੱਚੋਂ ਜਿਹੜਾ ਲੁੱਟਿਆ ਹੋਇਆ ਮਾਲ ਸਾਡੇ ਹੱਥਾਂ ਦੇ ਵਿੱਚ ਆਇਆ ਤੇ ਭਾਈ ਮਨੀ ਸਿੰਘ ਦੇ ਰਾਹੀਂ ਉਹਨਾਂ ਸਮਿਆਂ ਦੇ ਵਿੱਚ 1 ਲੱਖ ਰੁਪਈਆ ਇੱਥੋਂ ਦੀ ਤਾਮੀਰ ਦੇ ਵਾਸਤੇ ਭੇਜਿਆ ਗਿਆ। ਅਸੀਂ ਆਪਣਾ ਇੱਕ ਕੇਂਦਰ ਉਸਾਰਨਾ ਸੀ। ਅੱਜ ਵੱਖਰੀ ਗੱਲ ਹੈ, ਕੇਂਦਰ ਬਹੁਤ ਨੇ, ਕਿਸੇ ਵੀ ਕੇਂਦਰ ਦੇ ਵਿੱਚ ਚੇਤਨਤਾ ਪੈਦਾ ਨਹੀਂ ਹੋ ਰਹੀ। ਉਦੋਂ ਸਾਡੇ ਕੋਲ ਇੱਕ ਸੀ ਤੇ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਦੇ ਨਾਲ ਲੜ ਰਹੇ ਸੀ। ਇੱਥੇ ਇੱਕ ਮੈਂ ਅੰਗਰੇਜ਼ ਵਿਦਵਾਨ ਦੇ ਪੜ੍ਹਿਆ, ਇੱਥੇ ਇੱਕ ਨੀਤੀ ਤਿਆਰ ਕੀਤੀ ਜਾਂਦੀ ਸੀ ਜਿਸ ਨੂੰ ਕਿਹਾ ਜਾਂਦਾ ਬਲਿਟਸ ਕ੍ਰੈਗ ਸਟ੍ਰੈਟਜੀ।
ਉਹ ਨੀਤੀ ਬੜੀ ਅਹਿਮ ਸੀ। ਅੰਗਰੇਜ਼ਾਂ ਨੂੰ ਉਹਦੀ ਹੁਣ ਸਮਝ ਆਈ ਹੈ। ਉਹ ਸਮਝ ਇਹ ਹੈ ਕਿ ਦੁਸ਼ਮਣ ਦੇ ਉੱਪਰ ਸਿਖਾਇਆ ਜਾਂਦਾ ਸੀ ਇੱਥੇ, ਦੁਸ਼ਮਣ ਦੇ ਉੱਪਰ ਜਦੋਂ ਹਮਲਾ ਕਰਨਾ ਹੈ, ਤੁਹਾਡੀ ਝਪਟ ਜਿਹੜੀ ਹੈ ਬਾਜ ਵਰਗੀ ਚਾਹੀਦੀ ਹੈ, ਕਿਉਂਕਿ ਤੁਹਾਡੀ ਗਿਣਤੀ ਥੋੜੀ ਹੈ। ਪਰ ਤੁਸੀਂ ਦੋ ਸ਼ਬਦ ਹੱਲਾ ਤੇ ਹਰਨ, ਹੱਲਾ ਹੈ ਅਟੈਕ ਕਰਨਾ, ਹਰਨ ਹੈ ਡਿਫੈਂਸ ਦੇ ਵਾਸਤੇ ਪਿੱਛੇ ਹਟ ਜਾਣਾ। ਤੁਸੀਂ ਇਹ ਦੋ ਸ਼ਬਦ ਇਸ ਤਰ੍ਹਾਂ ਵਰਤਣੇ ਨੇ ਕਿ ਦੁਸ਼ਮਣ ਹਮੇਸ਼ਾ ਮਾਨਸਿਕ ਦਬਾਅ ਦੇ ਵਿੱਚ ਰਹੇ, ਤੇ ਜਦੋਂ ਹਮਲਾ ਕਰਨਾ ਹੈ ਉਦੋਂ ਤਲਵਾਰ ਇਸ ਤਰ੍ਹਾਂ ਵਾਹੁਣੀ ਹੈ ਕਿ ਦੁਸ਼ਮਣ ਸਰੀਰਕ ਦਬਾਅ ਦੇ ਵਿੱਚ ਰਹੇ। ਇਹ ਦੋ ਗੱਲਾਂ ਇੱਥੇ ਸਿਖਾਈਆਂ ਜਾਂਦੀਆਂ ਸੀ। ਇਹਨੂੰ ਅੱਜ ਦੇ ਸਮੇਂ ਦੇ ਵਿੱਚ ਬਲਿਟਜ਼ਕ੍ਰੀਗ ਸਟ੍ਰੈਟਜੀ ਕਿਹਾ ਜਾਂਦਾ ਹੈ। ਔਰ ਗੁਰੂ ਕੇ ਸਿੱਖਾਂ ਨੇ ਇਹਨੂੰ ਪੰਜਾਬੀ ਦੇ ਵਿੱਚ ਨਾਮ ਦਿੱਤਾ ਡੇਢ ਫੱਟ ਦੀ ਜੰਗ। ਪੰਥ ਪ੍ਰਕਾਸ਼ ਨੂੰ ਪੜ੍ਹ ਕੇ ਵੇਖਿਓ, ਡੇਢ ਫੱਟ ਦੀ ਜੰਗ। ਅਸੀਂ ਸਰ ਸਾਡਾ ਪੰਜਾਬੀ ਦਾ ਮੁਹਾਵਰਾ ਹੈ ਜੀ, 2.5 ਫੱਟ ਦੀ ਲੜਾਈ ਹੁੰਦੀ ਹੈ। ਉਹ 2.5 ਫੱਟ ਦੀ ਲੜਾਈ ਕੀ ਹੁੰਦੀ ਹੈ? ਪਹਿਲਾ ਫੱਟ, ਮਾਫੀ ਮੰਗ ਲਓ, ਮੈਂ ਸਿੰਘ ਸਾਹਿਬ ਤੋਂ ਡਰਦਾ ਜੀ, ਮੈਂ ਨਹੀਂ ਤੁਹਾਡੇ ਨਾਲ ਲੜਨਾ, ਮਾਫੀ ਮੰਗ ਲਈ। ਦੂਜੀ, ਲੜਦੇ ਆ ਯਾਰ ਵੇਖੀ ਜਾਊ ਕੀ ਹੋਊਗਾ, ਜਾਂ ਇਹ ਨਹੀਂ ਜਾਂ ਮੈਂ ਨਹੀਂ, ਉਹ ਅੱਧਾ ਫੱਟ ਹੈ। ਤੇ ਤੀਜਾ ਫੱਟ ਹੈ ਭੱਜ ਹੀ ਜਾਵਾਂ ਯਾਰ, ਮੈਂ ਸਾਹਮਣੇ ਨਹੀਂ ਜਾਣਾ। ਇਹ 2.5 ਫੱਟ ਹੁੰਦੇ ਨੇ, ਇੱਕ ਅੱਧਾ ਫੱਟ ਤੇ ਦੋ ਪੂਰੇ। ਪਰ ਵੱਡੇ ਘੱਲੂਘਾਰੇ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਰਦਾਰ ਚੜ੍ਹਤ ਸਿੰਘ ਨੂੰ ਕਹਿੰਦਾ ਹੈ, ਜਦੋਂ ਸਰਦਾਰ ਸੁੱਖਾ ਸਿੰਘ ਦੀ ਲੱਤ ਨੂੰ ਗੋਲਾ ਲੱਗ ਚੁੱਕਾ ਹੈ, ਕਹਿੰਦਾ ਅੱਜ ਦੀ ਜੰਗ 1.5 ਫੱਟ ਦੀ ਹੋਵੇਗੀ। 1.5 ਫੱਟ ਦਾ ਕਹਿਣ ਤੋਂ ਮਤਲਬ ਕਿ ਦੁਸ਼ਮਣ ਦੇ ਉੱਪਰ ਬਹਾਦਰੀ ਨਾਲ ਹਮਲਾ ਕਰਨਾ ਹੈ, ਪਰ ਹਮਲਾ ਕਰਨ ਦਾ ਨਿਸ਼ਾਨਾ ਕੇਵਲ ਮਰਨਾ ਨਹੀਂ ਹੈ, ਬਚ ਕੇ ਵੀ ਨਿਕਲਣਾ, ਸਾਡੀ ਗਿਣਤੀ ਘੱਟ ਹੈ। 1.5 ਫੱਟ ਦੀ ਲੜਾਈ। ਇਹ ਪੰਥ ਪ੍ਰਕਾਸ਼ ਨੂੰ ਪੜ੍ਹ ਕੇ ਵੇਖਿਓ। ਇਹ ਛੋਟੇ ਘੱਲੂਘਾਰੇ ਦੇ ਦੌਰਾਨ ਅੱਧੀ ਰਾਤ ਨੂੰ ਇਹ ਜਿਹੜੀ ਜੰਗ ਦੀ ਨੀਤੀ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਪੰਥ ਦੇ ਸਿੰਘਾਂ ਦੇ ਸਾਹਮਣੇ ਪੇਸ਼ ਕੀਤੀ, ਪ੍ਰਵਾਨਿਆ ਗਿਆ। ਔਰ ਅਸੀਂ ਸਾਰੀ 18ਵੀਂ ਸਦੀ ਦੇ ਵਿੱਚ ਇਸੇ ਹੀ ਨੀਤੀ ਨੂੰ ਵਰਤਿਆ ਕਿ ਅਸੀਂ ਹਮਲਾ ਕਰਦੇ ਸੀ, ਪਰ ਸਾਡੀ ਕੋਸ਼ਿਸ਼ ਹੁੰਦੀ ਸੀ ਕਿ ਦੁਸ਼ਮਣ ਦਾ ਜਾਨੀ ਨੁਕਸਾਨ ਵੱਧ ਹੋਵੇ ਤੇ ਸਾਡਾ ਜਾਨੀ ਨੁਕਸਾਨ ਘੱਟ ਹੋਵੇ, ਕਿਉਂਕਿ ਸਾਡੀ ਗਿਣਤੀ ਘੱਟ ਹੈ ਤੇ ਸਾਡਾ ਨਿਸ਼ਾਨਾ ਜੰਗ ਕਰਕੇ ਉਸ ਜਗ੍ਹਾ ਤੋਂ ਹਰਨ ਹੋਣਾ ਸੀ। ਇਸੇ ਕਰਕੇ ਦੋ ਸ਼ਬਦ ਵਰਤੇ ਜਾਂਦੇ ਸੀ, ਹੱਲਾ ਤੇ ਹਰਨ, ਹੱਲਾ ਕਰਨਾ ਤੇ ਹਰਨ ਹੋ ਜਾਣਾ। ਇਹ ਸਾਡੀ 1.5 ਫੱਟ ਦੀ ਨੀਤੀ ਦਾ ਅਹਿਮ ਅੰਗ ਸੀ 18ਵੀਂ ਸਦੀ ਦੇ ਵਿੱਚ।